ਅਕਾਲੀ ਦਲ ਸੁਤੰਤਰ ਜਿੰਦਾਬਾਦ, ਅਕਾਲੀ ਦਲ ਸੁਤੰਤਰ ਜਿੰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ, ਦਿੱਲੀ ਸਰਕਾਰ ਹਾਏ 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 ਹਾਏ।
ਹਰਬੰਸ ਹਰਜੀਤ ਤੋਂ ਡਰਦਾ ਕਿਉਂ? ਹਰਜੀਤ ਤੋਂ ਹੋਇਆ ਨਾਲ ਨਾਲ ਹੋ ਜਾ ਇੱਧਰ ਨੂੰ ਯਾਰ, ਇੱਧਰ ਨੂੰ ਹੋ ਜਾ।
ਦਾ ਪੈਂਦਾ, ਤੂੰ ਪੁੱਠੇ ਕੰਮ ਕਰਦਾ।
ਇਹ ਨਾਲ ਤਾਂ ਹੋਵੇ ਫਾਇਦਾ ਕਿਸੇ ਫੋਟੋ।
ਬੋਲੇ, ਉਹ ਇਕੱਠੇ ਹੋ ਜਾਓ, ਉਰਾ ਆ ਜਾਓ ਯਾਰ।
ਅਸੀਂ ਫੋਟੋ ਕੀ ਲਈਏ? ਫਾਇਦਾ ਹੀ ਲੈਣੀ ਆ ਫੋਟੋ।
ਬੋਲੇ ਸੋ ਨਿਹਾਲ, ਕਰੋ ਸਿਆਪਾ ਹਾਏ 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 ਹਾਏ, ਸਾਰੇ ਪਿੱਟੋ ਹਾਏ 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 ਹਾਏ। ਅਕਾਲੀ ਦਲ ਸੁਤੰਤਰ ਜਿੰਦਾਬਾਦ ਜਿੰਦਾਬਾਦ। ਮਿਲਾਵਟ ਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ। ਮਿਲਾਵਟ ਖੋਰਾਂ ਨੂੰ ਫਾਂਸੀ ਲਾਓ, ਫਾਂਸੀ ਲਾਓ, ਫਾਂਸੀ ਲਾਓ। ਰਿਸ਼ਵਤ ਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਕਰੋ ਸਿਆਪਾ ਹਾਏ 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 ਹਾਏ। ਬਾਹਰ ਚੱਕ ਲਿਆ ਕਰੋ, ਹਾਏ ਨਹੀਂ। ਕਰੋ ਸਿਆਪਾ ਹਾਏ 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 ਹਾਏ। ਸਾਰੇ ਪਿੱਟੋ ਹਾਏ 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 ਹਾਏ, ਸਾਰੇ ਪਿੱਟੋ ਹਾਏ ਹਾਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ- ਅਸੀਂ ਪਟਿਆਲਾ ਗੇਟ ਕੇਂਦਰ ਦਾ ਮੰਤਰੀ ਪ੍ਰਹਲਾਦ ਜੋਸ਼ੀ ਜੋਸ਼ੀ ਜਿਹੜਾ ਕਿ ਖੁਰਾਕ ਮੰਤਰੀ ਹੈ, ਸਾਡਾ ਪੰਜਾਬ ਦਾ ਮੰਤਰੀ ਹੈ ਕਟਾਰੂ ਚੱਕ, ਇਹ ਦੋਵੇਂ ਖੁਰਾਕ ਮੰਤਰੀ ਨੇ ਸਾਡਾ, ਇੱਕ ਸਟੇਟ ਦਾ, ਇੱਕ ਪੰਜਾਬ ਦਾ। ਪੰਜਾਬ ਵਾਲਿਆਂ ਦਾ ਸੈਸ਼ਨ ਵੀ ਸ਼ੁਰੂ ਹੋ ਰਿਹਾ ਕੱਲ ਤੋਂ ਦੋ ਦਿਨ ਦਾ। ਅਸੀਂ ਇਸ ਕਰਕੇ ਕਰੰਟਲੀ ਅਚਾਨਕ ਰੱਖਿਆ ਹੈ ਕਿ ਮਿਲਾਵਟ ਖੋਰ ਵੱਡੇ ਪੱਧਰ ਤੇ ਹੁਣ ਤਾਂ ਇੱਥੇ ਤੱਕ ਵੀ ਜੱਗ ਜ਼ਾਹਰ ਹੋ ਗਿਆ ਕਿ ਜਿਹੜੇ ਅਦਾਰੇ ਦੁੱਧ ਦੇ ਵਿੱਚ ਬਹੁਤ ਬਹੁਤ ਮਸ਼ਹੂਰ ਸੀ, ਜਿਵੇਂ ਵੇਰਕਾ ਵਾਲੀ ਲਾ ਲਈਏ, ਉਹਨਾਂ ਦਾ ਵੱਡਾ ਘਟਾਲਾ, ਉਹਨਾਂ ਦੇ ਮਹਿਕਮੇ 'ਚ ਨੌਕਰੀ ਕਰਦਾ ਸੈਕਟਰੀ ਉਹ ਆਪਣੀ ਵੱਡੀ ਅਲੀਸ਼ਾਨ ਕੋਠੀ 'ਚ ਵੱਡਾ ਕੰਮ ਕਰਦਾ ਫੜਿਆ। ਇਸੇ ਤਰ੍ਹਾਂ ਕਈ ਸਾਲ ਹੋ ਗਏ ਸਾਡੇ ਨਾਭੇ ਦੇ ਨੇੜੇ ਇੱਕ ਪਿੰਡ 'ਚੋਂ ਵੱਡੇ ਪੱਧਰ ਤੇ ਫੜਿਆ ਗਿਆ ਸੀ। ਹਰ ਜੋ ਆ ਦੁਕਾਨਾਂ ਤੇ ਦੇਖ ਰਹੇ ਆਪਣੇ ਪੇਟ 'ਚ ਜੋ ਜਾ ਰਹੀਆਂ ਨੇ ਖਾਣ ਪੀਣ ਵਾਲੀਆਂ ਚੀਜ਼ਾਂ, ਤੇ ਅਸੀਂ ਸਾਰੇ ਧਰਮੀ ਬੰਦੇ ਆ, ਚਾਹੇ ਕੋਈ ਅੰਮ੍ਰਿਤਧਾਰੀ ਹੈ, ਚਾਹੇ ਵਿਵੇਕੀ ਹੈ, ਚਾਹੇ ਕਿਸੇ ਧਰਮ 'ਚ ਜਦੋਂ ਮਠਿਆਈ ਚੜਾਉਂਦੇ ਹੋ, ਕੋਈ ਹੋਰ ਚੀਜ਼ ਚੜਾਉਂਦੇ ਹੋ, ਸਾਰੀ ਮਿਲਾਵਟ ਵੱਡੇ ਪੱਧਰ ਤੇ। ਤਾਂ ਹੀ ਅੱਜ ਨੌ ਮੁਰਾਦ ਬਿਮਾਰੀਆਂ ਡਾਕਟਰਾਂ ਨੂੰ ਨਹੀਂ ਪਤਾ ਲੱਗਦਾ ਵੀ ਇਹ ਕਿੱਥੋਂ ਆ ਗਈ। ਪੇਟ 'ਚ ਮਾਂ ਦੇ ਬੱਚਾ ਪਲ ਰਿਹਾ ਹੁੰਦਾ, ਉੱਥੇ ਵੀ ਕੈਂਸਰ, ਬਾਹਰ ਵੀ ਕੈਂਸਰ। ਇਹ ਨੌ ਮੁਰਾਦ ਬਿਮਾਰੀ ਦੇ ਕਾਰਨ ਅਸੀਂ ਕੇਂਦਰ ਦੀ ਸਰਕਾਰ ਤੋਂ, ਪੰਜਾਬ ਦੀ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਲਈ ਜਿਵੇਂ ਤੁਸੀਂ ਡਰੱਗ ਦਾ ਵੱਡੇ ਪੱਧਰ ਤੇ ਲੜਾਈ ਲੜ ਰਹੇ ਹੋ, ਇਸੇ ਤਰ੍ਹਾਂ ਇਹ ਵੀ ਲੜਨ ਦੀ ਲੋੜ ਆ। ਇਹਦੇ ਲਈ ਵੀ ਕਾਨੂੰਨ ਬਣਾਓ, ਵੀਹ ਸਾਲੀ ਤੋਂ ਲੈ ਕੇ ਵੀਹ ਸਾਲੀ ਤੋਂ ਲੈ ਕੇ ਉਮਰ ਕੈਦ ਤੱਕ ਤੇ ਫਾਂਸੀ ਤੱਕ ਦਾ ਇਹ ਹੋਣਾ ਚਾਹੀਦਾ, ਤਾਂ ਬਚਾਂਗੇ। ਇਹ ਤੇ ਨਾ ਕੋਈ ਮੀਡੀਆ ਵਾਲਾ ਵੀ ਸਾਡੇ ਮੁੰਡੇ ਨੇ, ਸਾਰੀਆਂ ਸਰਕਾਰਾਂ ਵੀ, ਚਾਹੇ ਰਾਸ਼ਟਰਪਤੀ ਹੈ, ਚਾਹੇ ਕੋਈ ਵੱਡੇ ਤੋਂ ਵੱਡਾ ਸੰਤ ਹੈ, ਉਹਦੇ ਅੰਦਰ ਵੀ ਖੁਰਾਕ ਤਾਂ ਜਾਂਦੀ ਹੋਇ। ਜੇ ਖੁਰਾਕ ਜਾਂਦੀ ਹੈ, ਅੰਦਰ ਜ਼ਹਿਰ ਜਾ ਰਹੀ ਹੈ, ਜਿਹਦੇ ਕਰਕੇ ਦਿਖਾ ਤਾਂ ਇੱਕ ਸਾਰਿਆਂ ਨੂੰ ਵੱਡਾ ਅਹਿਮ ਜਿਹੜਾ ਮੈਂ ਤੁਹਾਡੇ ਰਾਹੀਂ ਪਹੁੰਚਾਉਣਾ ਚਾਹੁੰਦਾ ਕਿ ਜਿਹੜੇ ਪਸ਼ੂ ਸਾਡੇ ਬੋਲਦੇ ਨਹੀਂ, ਬੋਲ ਕੇ ਨਹੀਂ ਦੱਸ ਸਕਦੇ, ਅਸੀਂ ਤਾਂ ਰੌਲਾ ਪਾ ਰਹੇ ਹਾਂ ਵੀ ਆਹ ਆਹ ਇੱਥੇ ਇੱਥੇ ਆਹ ਫੜਿਆ ਗਿਆ, ਕਿੰਨਾ ਕਿੰਨਾ ਫੜਿਆ ਜਾ ਰਿਹਾ। ਕੋਈ ਤਿਉਹਾਰ ਆ ਜੇ, ਦੱਸੋ ਜੀ ਤਿਉਹਾਰ 'ਚ ਦੁੱਧ ਕਿੱਥੋਂ ਲੈ ਆਉਂਦੇ ਨੇ, ਕਿੱਥੋਂ ਬਣਦਾ? ਇੰਨਾ ਇੰਨਾ ਤੁਸੀਂ ਹੁਣ ਆਰਡਰ ਦੇ ਦਿਓ ਕਿ ਜੀ ਸਾਨੂੰ ਇੰਨਾ ਉਹ ਚਾਹੀਦਾ ਤੇਰਾ ਪਨੀਰ, ਦੂਜੇ ਬੰਨੇ ਥੋੜਾ ਚਿਰ ਬਾਅਦ ਕਹਿਣਗੇ ਜੀ ਦੋ ਘੰਟੇ ਬਾਅਦ ਆ ਜਿਓ, ਮਿਲ ਜੂਗਾ। ਦੋ ਘੰਟੇ ਬਾਅਦ ਕਿਹੜੀ ਬੂਰੀ ਸੂ ਪੈਂਦੀ ਆ ਬਈ? ਅਸੀਂ ਪੇਂਡੂ ਬੰਦੇ ਆ, ਕਿਹੜੀ ਮੱਝ ਦਾ ਲਿਆਉਂਦੇ ਨੇ? ਇਹ ਸਾਰਾ ਗੋਰਖ ਧੰਦਾ ਮਹਿਕਮੇ ਨਾਲ ਰਲ ਕੇ ਚੱਲ ਰਿਹਾ ਹੈ ਗੋਰਖ ਧੰਦਾ। ਸਰਕਾਰਾਂ ਪਤਾ ਨਹੀਂ ਕਿਉਂ ਸੁੱਤੀਆਂ ਨੇ। ਅਸੀਂ ਤਾਂ ਇਹ ਕਹਾਂਗੇ ਵੀ ਸਾਰੇ ਜਿਵੇਂ ਡਰੱਗ ਵਾਲਿਆਂ ਤੋਂ ਪੈਸੇ ਇਕੱਠੇ ਕਰਦੇ ਨੇ, ਇੱਧਰੋਂ ਵੀ ਪੈਸੇ ਇਕੱਠੇ ਕਰਦੇ ਨੇ। ਲੋਕਾਂ ਦੀ ਕਿਸੇ ਨੂੰ ਚਿੰਤਾ ਨਹੀਂ। ਪਸ਼ੂਆਂ ਦੀਆਂ ਫੀਡ ਫੈਕਟਰੀਆਂ ਹਰੇਕ ਚੱਕ ਕੇ ਲਾ ਲੈਂਦਾ, ਇੱਕ ਫੈਕਟਰੀ ਸਾਬਤ ਕਰਾ ਦੇਵੇ ਕੋਈ ਸਰਕਾਰ ਵੀ ਅਸੀਂ ਕਦੇ ਚੈੱਕ ਕਰੀ ਹੋਵੇ ਕਿ ਪਸ਼ੂਆਂ ਨੂੰ ਕੀ ਖਿਲਾਇਆ ਜਾ ਰਿਹਾ ਹੈ, ਉਹਦੇ 'ਚ ਕਿੰਨਾ ਯੂਰੀਆ, ਕਿੰਨਾ ਈਵਨ ਕਿ ਹਰ ਤਰ੍ਹਾਂ ਦੀ ਨੌ ਮਰਾਜ ਚੀਜ਼ ਪਾ ਕੇ ਉਹਦੇ 'ਚ ਕਿ ਪਸ਼ੂ ਬਚੇ ਨਾ ਬਚੇ, ਕਿ ਦੁੱਧ ਪੂਰਾ ਦਵੇ। ਆਹ ਹਾਲ ਸਾਡਾ ਬੰਦਿਆਂ ਦਾ ਵੀ, ਪਸ਼ੂਆਂ ਦਾ ਵੀ ਸਾਡਾ ਇਹ ਹਾਲ ਹੋਇਆ, ਜਿਹਦੇ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਫਾਂਸੀ ਦੀ। ਹੁਣ ਤਾਂ ਫੜ ਕੇ ਮਹਿਕਮਾ ਬਾਅਦ ਚ ਲਿਆਉਂਦਾ, ਪਹਿਲਾਂ ਉਹਦੀ ਜ਼ਮਾਨਤ ਹੋ ਜਾਂਦੀ ਹੈ। ਇਹ ਇਹਦੇ ਕਰਕੇ ਸਾਰਾ ਬੇੜਾ ਗਰਕ ਹੋ ਰਿਹਾ। ਤਾਂ ਅਸੀਂ ਆ ਇੱਕ ਅੱਜ ਛੋਟਾ ਜਿਹਾ ਦੀਵਾ ਲੈ ਕੇ ਮੈਂ ਤੁਰਿਆ। ਗੁਰੂ ਕਿਰਪਾ ਕਰੇ ਕਿ ਆਪਾਂ ਇਹਨੂੰ ਸਾਰੇ ਲੋਕ ਕਿਸੇ ਵੀ ਧਰਮ ਦੇ ਨੇ, ਕਿਸੇ ਪਾਰਟੀ ਦੇ ਨੇ, ਇਕੱਠੇ ਹੋ ਕੇ ਡਟਣ ਮਿਲਾਵਟਖੋਰਾਂ ਦੇ ਖਿਲਾਫ, ਤਾਂ ਕਿ ਡਟ ਕੇ ਖੜੀਏ, ਕਾਨੂੰਨ ਬਣਵਾਈਏ। ਜਦੋਂ ਕਾਨੂੰਨ ਬਣ ਗਿਆ ਫੇਰ ਨੱਥ ਪੈਣੀ ਆ, ਨਹੀਂ ਮਰ ਜਾਂਗੇ ਸਾਰੇ।